ਅੱਜ ਪੰਜਾਬ ਭਰ ਵਿੱਚ ਨੈਸ਼ਨਲ ਰੋਡ ਸੇਫਟੀ ਮਹੀਨੇ ਦੀ ਸ਼ੁਰੂਆਤ ਕੀਤੀ ਗਈ, ਜਿਸ ਤਹਿਤ ਹਲਕਾ ਡੇਰਾਬੱਸੀ ਦੇ SDM ਹਿਮਾਂਸ਼ੂ ਗੁਪਤਾ ਵੱਲੋਂ ਰੂਟਸ ਇੰਡੀਆ ਸੰਸਥਾ ਨਾਲ ਮਿਲ ਕੇ ਆਵਾਜਾਈ ਨਿਯਮਾਂ ਸੰਬੰਧੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਦੱਸ ਦਈਏ ਕਿ truck union, auto union, taxi union ਤੇ ਹੋਰ ਆਉਣ ਜਾਣੇ ਵਾਹਨਾਂ ਨੂੰ ਨਿਯਮਾਂ ਸੰਬੰਧੀ ਜਾਣੂ ਕਰਵਾਇਆ ਗਿਆ। ਇੱਥੇ ਦੱਸ ਦਈਏ ਕਿ ਇਸ ਮੌਕੇ 400 ਦੇ ਕਰੀਬ ਵਾਹਨ ਚਾਲਕਾਂ ਦੇ ਵਾਹਨਾਂ ਦੇ ਪਿੱਛੇ ਜਿਹੜੇ ਰਿਫਲੈਕਟਰ ਲਗਾਏ ਗਏ। ਇਸ ਮੌਕੇ SDM derabassi ਹਿਮਾਂਸ਼ੂ ਗੁਪਤਾ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਸੁਰੱਖਿਆ ਨਿਯਮਾਂ ਦੀ, ਸੜਕ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਕੇ ਆਪਣੇ ਵਾਹਨ ਚਲਾਉਣ। ਉਹਨਾਂ ਵੱਲੋਂ ਵਾਹਨ ਨਿਯਮਾਂ ਦੀ ਪਾਲਣਾ ਕਰਨ ਵਾਲੇ ਵਾਹਨ ਚਾਲਕਾਂ ਨੂੰ ਗੁਲਾਬ ਦਾ ਫੁੱਲ ਦੇ ਕੇ ਸਨਮਾਨਿਤ ਵੀ ਕੀਤਾ।
ਨੈਸ਼ਨਲ ਰੋਡ ਸੇਫਟੀ ਮੰਥ ਮਨਾਉਣ ਵਾਸਤੇ, ਜਿਹੜਾ ਕਿ 15 ਜਨਵਰੀ ਤੋਂ ਲੈ ਕੇ 14 ਫਰਵਰੀ ਤੱਕ ਮਨਾਇਆ ਜਾਣਾ ਹੈ ਪੂਰੇ ਭਾਰਤ ਵਰਸ਼ ਦੇ ਵਿੱਚ, ਉਹਦੇ ਲਈ ਅਸੀਂ ਇੱਕ ਕੈਂਪ ਜਿਹੜਾ ਛੋਟਾ ਜਿਹਾ ਆਯੋਜਨ ਕੀਤਾ ਹੈਗਾ। ਇਹਦੇ ਵਿੱਚ ਸਾਡੀ ਰੂਟਸ ਇੰਡੀਆ ਨਾਮ ਦੀ ਇੱਕ NGO ਹੈਗੀ, ਉਹਨਾਂ ਨੇ ਸਾਡੀ ਮਦਦ ਕੀਤੀ ਹੈ। ਨਾਲ ਸਾਡਾ ਸਬ ਡਿਵੀਜ਼ਨਲ ਐਡਮਿਨਿਸਟ੍ਰੇਸ਼ਨ ਤੇ ਟ੍ਰੈਫਿਕ ਪੁਲਿਸ ਦੀ ਮਦਦ ਦੇ ਨਾਲ ਮਾਨਯੋਗ ਡੀ ਸਾਹਿਬ ਦੀ ਨਿਗਰਾਨੀ ਹੇਠ ਅਸੀਂ ਕੈਂਪ ਲਗਾਇਆ ਹੈਗਾ। ਇਸ ਦੇ ਵਿੱਚ ਅਸੀਂ ਜਿਹੜੇ ਬੰਦੇ ਟੂ ਵੀਲਰ ਜਿਹੜੇ ਹੈਲਮਟ ਪਾ ਕੇ ਆ ਰਹੇ ਸੀ, ਉਹਨਾਂ ਨੂੰ ਰੈੱਡ ਰੋਜ਼ ਦੇ ਕੇ ਉਹਨਾਂ ਦਾ ਧੰਨਵਾਦ ਕੀਤਾ ਹੈਗਾ ਤੇ ਜਿਹੜੇ ਲੋਕ ਹੈਲਮਟ ਨਹੀਂ ਪਾ ਕੇ ਆ ਰਹੇ ਸੀ, ਅਸੀਂ ਉਹਨਾਂ ਨੂੰ ਆਪਣੇ ਵੱਲੋਂ ਹੈਲਮਟ ਵੀ ਪ੍ਰੋਵਾਈਡ ਕੀਤਾ ਹੈਗਾ। ਇਸ ਦੇ ਨਾਲ ਹੀ ਜਿਹੜੇ ਬੰਦੇ ਸੀਟ ਬੈਲਟ ਨਹੀਂ ਪਾ ਕੇ ਆ ਰਹੇ ਸੀ, ਉਹਨਾਂ ਨੂੰ ਵੀ ਅਸੀਂ ਸੀਟ ਬੈਲਟ ਪਾਉਣ ਵਾਸਤੇ ਪ੍ਰੇਰਿਤ ਕੀਤਾ ਹੈ। ਕੁਝ ਜਿਹੜੇ ਰਾਤ ਨੂੰ ਲੋਕ ਚੱਲਦੇ ਨੇ ਟੂ ਵੀਲਰ ਦੇ ਉੱਤੇ ਜਾਂ ਸਾਈਕਲਾਂ ਦੇ ਉੱਤੇ ਚੱਲਦੇ ਨੇ, ਉਹਨਾਂ ਲਈ ਵੀ ਰਿਫਲੈਕਟਿਵ ਜੈਕਟਸ ਜਿਹੜੀਆਂ ਨੇ ਅੱਜ ਉਹਨਾਂ ਨੂੰ ਅਸੀਂ ਦਿੱਤੀਆਂ ਹੈਗੀਆਂ ਨੇ। ਨਾਲ ਇਹਨਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਵੀ ਜਾਣਕਾਰੀ ਸਾਰੇ ਲੋਕਾਂ ਨੂੰ।
ਸਰ, ਇਹ ਇੱਕ ਹਫ਼ਤੇ ਦਾ ਹੈਗਾ ਜੀ, ਇਹ ਕੈਂਪ, ਪੂਰਾ ਅਵੇਅਰਨੈਸ ਜਿਹੜਾ ਡਰਾਈਵ ਹੈਗਾ ਜੀ, ਇੱਕ ਮਹੀਨੇ ਦਾ ਹੈਗਾ ਜੀ। ਇਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋਰ ਅਲੱਗ-ਅਲੱਗ ਜਗ੍ਹਾ ਤੇ ਇਸ ਤਰ੍ਹਾਂ ਹੈ ਕੋਈ ਪ੍ਰੋਗਰਾਮ ਹੈਗੇ ਜੀ?
ਅਸੀਂ ਆਉਣ ਵਾਲੇ ਮਹੀਨੇ ਦਾ ਪੂਰਾ ਇੱਕ ਪ੍ਰੋਗਰਾਮ ਬਣਾਇਆ ਹੈਗਾ। ਹਰ ਹਫਤੇ ਅਸੀਂ ਕੋਈ ਨਾ ਕੋਈ ਕਾਰਵਾਈ ਕਰਦੇ ਰਹਾਂਗੇ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਰੋਡ ਸਾਈਡ ਐਕਸੀਡੈਂਟਸ ਹੈਗੇ ਨੇ, ਇਹਦੇ ਉੱਤੇ ਸਾਡਾ ਖਾਸ ਧਿਆਨ ਹੈਗਾ। ਡੀ ਸਾਹਿਬ ਦੇ ਨਿਗਰਾਨੀ ਹੇਠ ਇੱਕ ਕਮੇਟੀ ਬਣੀ ਹੋਈ ਹੈ, ਜਿਹਦੇ ਵਿੱਚ ਅਸੀਂ ਬਲੈਕ ਸਪੌਟਸ ਆਇਡੈਂਟੀਫਾਈ ਕਰਦੇ ਹੈਗੇ ਹਾਂ। ਬਲੈਕ ਸਪੌਟ ਉਹਨਾਂ ਨੂੰ ਕਿਹਾ ਜਾਂਦਾ ਹੈ ਜਿੱਥੇ ਜ਼ਿਆਦਾ ਐਕਸੀਡੈਂਟ ਹੁੰਦੇ ਨੇ, ਜਿੱਥੇ ਕੋਈ ਪੁਰਾਣੇ ਟਾਈਮ ਦੇ ਵਿੱਚ ਲੈ ਕੇ ਤੇ ਹੁਣ ਤੱਕ ਅਸੀਂ ਉਹਨਾਂ ਨੂੰ ਕਰੈਕਸ਼ਨ ਕਰਦੇ ਆ ਰਹੇ, ਉਹਨਾਂ ਦੀ ਵੀ ਨਿਗਰਾਨੀ ਰੱਖਦੇ ਹਾਂ। ਕੰਸਰਨਡ ਮਹਿਕਮੇ ਜਿਵੇਂ ਕਿ PWD ਮਹਿਕਮਾ ਹੋ ਗਿਆ, NHAI ਹੋ ਗਿਆ ਜਾਂ ਮੰਡੀ ਬੋਰਡ ਦੀ ਸੜਕਾਂ, ਕਮੇਟੀ ਦੀਆਂ ਸੜਕਾਂ, ਜਿੱਥੇ ਵੀ ਕੋਈ ਤਕਲੀਫ ਆਉਂਦੀ ਹੈਗੀ ਹੈ, ਅਸੀਂ ਉਹਨਾਂ ਨੂੰ ਬਲੈਕ ਸਪੌਟ ਆਇਡੈਂਟੀਫਾਈ ਕਰਦੇ ਹਾਂ, ਫਿਰ ਉਹਨਾਂ ਤੇ ਕੰਮ ਕਰਦੇ ਹੈਗੇ। ਇਹ ਮਹੀਨੇ ਮਹੀਨੇ ਦੇ ਅਸੀਂ ਇਹਦੀ ਮੀਟਿੰਗ ਕਰਦੇ ਰਹਿੰਦੇ ਹਾਂ ਤੇ ਸਾਡੀ ਲਗਾਤਾਰ ਕੋਸ਼ਿਸ਼ ਜਾਰੀ ਹੈਗੀ ਹੈ ਕਿ ਇਹ ਬਲੈਕ ਸਪੌਟਸ ਜਿੱਥੇ ਐਕਸੀਡੈਂਟ ਵੱਧ ਹੁੰਦੇ ਨੇ, ਇਹ ਘਟਦੇ ਜਾਣ।